ਦੇਸ਼ ਦੀ ਰਾਜਧਾਨੀ ਦਿੱਲੀ ਸਮੇਤ 6 ਸੂਬਿਆਂ ਦੇ ਏਅਰਪੋਰਟ ਤੇ ਸੋਮਵਾਰ ਸਵੇਰੇ 6 ਵਜੇ ਸੰਘਣੀ ਧੁੰਦ ਦੀ ਵਜ੍ਹਾ ਨਾਲ ਜ਼ੀਰੋ ਵਿਜ਼ਿਬਿਲਿਟੀ ਦਰਜ ਕੀਤੀ ਗਈ। ਇਸ ਦੇ ਕਾਰਨ ਕਈ ਫਲਾਈਟਾਂ ਪ੍ਰਭਾਵਿਤ ਹੋਈਆਂ ਹਨ। ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਨੇ ਪੈਸੇਂਜਰ ਨੂੰ ਸਲਾਹ ਦਿੱਤੀ ਹੈ ਕਿ ਉਹ ਆਪਣੇ ਫਲਾਈਟਸ ਦੀ ਉਡਾਨ ਕਨਫਰਮ ਕਰਨ ਦੇ ਬਾਅਦ ਹੀ ਏਅਰਪੋਰਟ ਆਉਣ। ਮੌਸਮ ਵਿਭਾਗ IMD ਦੇ ਮੁਤਾਬਿਕ ਰਾਜਧਾਨੀ ਦਿੱਲੀ ਅਤੇ ਪਾਲਮ ਏਅਰਪੋਰਟ ਤੋਂ ਇਲਾਵਾ ਪੰਜਾਬ ਦੇ ਅੰਮ੍ਰਿਤਸਰ, ਉੱਤਰ ਪ੍ਰਦੇਸ਼ ਦੇ ਆਗਰਾ ਅਤੇ ਪ੍ਰਯਾਗਰਾਜ, ਮੱਧ ਪ੍ਰਦੇਸ਼ ਦੇ ਗਵਾਲੀਅਰ, ਰਾਜਸਥਾਨ ਦੇ ਜੈਸਲਮੇਰ ਵਿੱਚ ਜ਼ੀਰੋ ਵਿਜ਼ਿਬਿਲਿਟੀ ਦਰਜ ਕੀਤੀ ਗਈ ਹੈ। ਦਿੱਲੀ ਤੋਂ ਇਲਾਵਾ ਉੱਤਰ ਪ੍ਰਦੇਸ਼, punjab, ਹਰਿਆਣਾ, ਰਾਜਸਥਾਨ ਵੀ ਸੰਘਣੇ ਧੁੰਦ ਦੀ ਚਪੇਟ ਵਿੱਚ ਹਨ। ਮੌਸਮ ਵਿਭਾਗ ਨੇ ਦੱਸਿਆ ਕਿ ਨਵੇਂ ਸਾਲ ਦੇ ਵਿੱਚ ਠੰਡ ਹੋਰ ਜ਼ਿਆਦਾ ਵੱਧ ਸਕਦੀ ਹੈ। 25 ਦਸੰਬਰ ਤੋਂ 28 ਦਸੰਬਰ ਤੱਕ ਦਿੱਲੀ, ਹਰਿਆਣਾ, punjab ਅਤੇ ਚੰਡੀਗੜ੍ਹ ਵਿੱਚ ਸੰਘਣੀ ਧੁੰਦ ਦਾ ਕਹਿਰ ਜਾਰੀ ਰਹੇਗਾ। ਇਸ ਦੇ ਨਾਲ ਹੀ ਜੇਕਰ ਗੱਲ ਹਰਿਆਣਾ, punjab ਦੀ ਕੀਤੀ ਜਾਵੇ ਤਾਂ ਦੋਨੋਂ ਸੂਬਿਆਂ ਵਿੱਚ ਮੌਸਮ ਵਿਭਾਗ ਵੱਲੋਂ cold wave ਦਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਮੌਸਮ ਮਾਹਰਾਂ ਦੇ ਮੁਤਾਬਿਕ ਸਾਲ ਦੇ ਅਖੀਰਲੇ ਦਿਨ ਯਾਨੀ ਕਿ 31 ਦਸੰਬਰ ਤੋਂ ਇੱਕ ਨਵਾਂ ਵੈਸਟਰਨ ਡਿਸਟਰਬੈਂਸ ਐਕਟਿਵ ਹੋਏਗਾ। ਇਸ ਦੇ ਨਾਲ ਰਾਜਸਥਾਨ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, punjab, ਹਰਿਆਣਾ ਅਤੇ ਤਮਿਲਨਾਡੂ ਵਿੱਚ ਬੱਦਲ ਛਾਏ ਰਹਿਣ ਦੇ ਨਾਲ-ਨਾਲ ਬਰਸਾਤ ਹੋ ਸਕਦੀ ਹੈ। ਇਸ ਸਿਸਟਮ ਦਾ ਅਸਰ 1 ਜਨਵਰੀ ਨੂੰ ਵੀ ਰਹੇਗਾ। ਇਸ ਦੇ ਲਈ ਐਸੀ ਸੰਭਾਵਨਾ ਹੈ ਕਿ ਇਸ ਵਾਰ ਨਵੇਂ ਸਾਲ ਦੀ ਸ਼ੁਰੂਆਤ ਬਰਸਾਤ ਦੇ ਨਾਲ ਹੋ ਸਕਦੀ ਹੈ। ਦੂਜੇ ਪਾਸੇ ਅੱਜ ਸਵੇਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹਰਿਆਣਾ, punjab, ਰਾਜਸਥਾਨ ਸਮੇਤ ਪੂਰੇ ਉੱਤਰ ਭਾਰਤ ਦੇ ਵਿੱਚ ਸੰਘਣੀ ਧੁੰਦ ਦੀ ਚਾਦਰ ਦਿਖਾਈ ਦਿੱਤੀ, ਜਿੱਥੇ ਕਿ ਵਿਜ਼ਿਬਿਲਿਟੀ ਬਿਲਕੁਲ ਹੀ ਜ਼ੀਰੋ ਦਿਖਾਈ ਦੇ ਰਹੀ ਹੈ। ਤਸਵੀਰਾਂ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਿੱਚ ਸਾਫ਼ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੀ ਸੰਘਣੀ ਧੁੰਦ ਪੈ ਰਹੀ ਹੈ। ਤਸਵੀਰਾਂ ਸਰਸਾ ਦੀਆਂ ਹਨ ਤੇ ਇਸ ਸੰਘਣੀ ਧੁੰਦ ਦੇ ਵਿੱਚ ਰਾਹਗੀਰਾਂ ਨੂੰ, ਟ੍ਰੈਫਿਕ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਵਿਜ਼ਿਬਿਲਿਟੀ ਘੱਟ ਹੋਣ ਕਾਰਨ ਬਹੁਤ ਮੁਸ਼ਕਿਲ ਹੋ ਜਾਂਦਾ ਹੈ ਐਸੇ ਮੌਸਮ 'ਚ ਡਰਾਈਵ ਕਰਨਾ। ਤਾਂ ਸੱਚ ਕਹੂੰ ਤੁਹਾਨੂੰ ਅਪੀਲ ਕਰਦਾ ਹੈ ਕਿ ਧੁੰਦ ਦੇ ਮੌਸਮ 'ਚ ਅਗਰ ਤੁਸੀਂ ਬਹੁਤ ਜ਼ਰੂਰੀ ਡਰਾਈਵ ਕਰਨਾ ਚਾਹ ਰਹੇ ਹੋ ਤਾਂ ਫੋਗ ਲਾਈਟ ਦਾ ਇਸਤੇਮਾਲ ਕਰੋ, ਸਾਵਧਾਨੀ ਵਰਤੋ, ਆਰਾਮ ਨਾਲ ਚੱਲੋ ਅਤੇ ਜਲਦਬਾਜ਼ੀ ਅਤੇ ਓਵਰਟੇਕ ਕਰਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਅਜਿਹੇ ਮੌਸਮ 'ਚ ਐਕਸੀਡੈਂਟ ਦੇ ਕੇਸ ਵੀ ਲਗਾਤਾਰ ਵੱਧਦੇ ਹਨ।